ਅਗਰ ਸਨਾਤਨ ਮਤ ਨੂੰ ਰੱਖਿਆ ਹੈ ਤੇ ਸਿੱਖਾਂ ਨੇ ਰੱਖਿਆ ਹੈ। ਤੇ ਰੱਖਣ ਵਾਲਾ ਮਾਲਕ ਹੁੰਦਾ ਹੈ, ਰੱਖਣ ਵਾਲਾ ਮਾਲਕ ਹੁੰਦਾ ਹੈ, ਰੱਖਿਆ ਕਰਨ ਵਾਲਾ ਮਾਲਕ ਹੁੰਦਾ। ਇਹ ਗੱਲ ਵੱਖਰੀ ਹੈ, ਗਿਣਤੀ ਮਿਣਤੀ ਦੇ ਥੋੜੇ ਘੱਟ ਆ, ਕੋਈ ਪਤਾ 17 ਵਾਰ ਖਾਲਸੇ ਨੇ ਦਿੱਲੀ ਜਿੱਤੀ ਹੈ, 18ਵੀਂ ਵਾਰ ਵੀ ਦਾਅ ਲੱਗ ਜਾਂਦਾ ਹੁੰਦਾ। ਖੈਰ, ਰਖਵਾਲੇ ਨੇ ਸਿੱਖ ਇਸ ਦੇਸ਼ ਦੇ। ਇਹ ਦੇਸ਼ ਹਿਫਾਜ਼ਤ ਵਿੱਚ ਹੈ ਤੇ ਸਿੱਖਾਂ ਦੀ ਬਦੌਲਤ ਹੈ। ਤੇ ਕਈ ਆਖਣਗੇ ਤੇ ਛੱਡ ਕੇ ਚੱਲ ਜਾਣਾ ਦੇਸ਼ ਨੂੰ। ਮੈਂ ਹੈਰਾਨ ਰਹਿ ਜਾਣਾ, ਤੁਸੀਂ ਮਾਲਕ ਹੋ, ਤੁਸੀਂ ਜੰਜੂ ਰੱਖਿਆ ਹੈ, ਤੁਸੀਂ ਰਾਜੇ ਰਹੇ ਹੋ, ਕਿੱਥੇ ਹੋ ਅਫਗਾਨਿਸਤਾਨ ਤੱਕ। ਜੇ ਛੱਡਣਾ ਹੈ ਕਿਸੇ ਨੇ, ਉਹ ਛੱਡਣ, ਉਹ ਛੱਡਣ ਜਿਨ੍ਹਾਂ ਕੋਲ ਮਲਕੀਅਤ ਨਹੀਂ ਹੈ। ਅਸੀਂ ਤੇ 17 ਵਾਰ ਦਿੱਲੀ ਜਿੱਤੀ ਹੈ। ਖਾਲਸਿਆਂ ਨੇ ਤੇ ਭਾਰਤ ਵਰਸ਼ ਦੇ ਬੜੇ ਬੜੇ ਸਨਾਤਨ ਮਤ ਰੱਖੇ ਨੇ ਤੇ ਮਾਲਕ ਨੇ, ਮਾਲਕ ਕਦੇ ਛੱਡ ਕੇ ਨਹੀਂ ਜਾਂਦਾ, ਹੱਕ ਨਹੀਂ।